ਗਾਵਦੇ ਸਜਾਰੇ ਝੂਲਦੇ ਨਿਸ਼ਾਨੇ ਪੰਥ ਮਹਾਰਾਜ ਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਆਪਣੀ ਵੀਡੀਓ ਵਿੱਚ ਸਿੱਖਾਂ ਦੀ ਰਿਮਾਰਕੇਬਲ ਹਿਸਟਰੀ ਨੂੰ ਜਾਰੀ ਰੱਖਦੇ ਹੋਏ ਨਵਾਬ ਕਪੂਰ ਸਿੰਘ ਜੀ ਦੀ ਮੌਤ ਤੋਂ ਬਾਅਦ ਸਿੱਖ ਸਿਆਸਤ, ਮਿਸਲਾਂ ਅਤੇ ਰਾਈਜ਼ ਆਫ ਮਹਾਰਾਜਾ ਰਣਜੀਤ ਸਿੰਘ ਦੀ ਗੱਲ ਕਰਾਂਗਾ। ਜਿੱਦਾਂ ਕਿ ਮੈਂ ਪਿਛਲੀ ਵੀਡੀਓ ਵਿੱਚ ਦੱਸਿਆ ਹੈ ਕਿ ਨਵਾਬ ਕਪੂਰ ਸਿੰਘ ਜੀ ਦੀ ਮੌਤ ਤੋਂ ਬਾਅਦ ਸਤਾਰਾਂ ਸੌ ਤਰਵੰਜਾ ਈਸਵੀ ਵਿੱਚ ਉਹ ਆਪਣਾ ਉੱਤਰਾਧਿਕਾਰੀ ਜੱਸਾ ਸਿੰਘ ਆਹਲੂਵਾਲੀਆ ਨੂੰ ਥਾਪ ਗਏ ਸੀ, ਜੋ ਸਿੱਖ ਸੈਨਾਵਾਂ, ਜੋ ਡਿਫੈਂਸ ਦੀ ਸਾਰੀ ਜ਼ਿੰਮੇਵਾਰੀ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਜੀ ਦੇ ਹੱਥ ਵਿੱਚ ਆ ਚੁੱਕੀ ਸੀ। ਨਵਾਬ ਕਪੂਰ ਸਿੰਘ ਜੀ ਸਿੱਖ ਰਾਜ ਦੀ ਨੀਂਹ ਦਲ ਖਾਲਸਾ ਨੂੰ ਸਥਾਪਿਤ ਕਰਕੇ, ਸਿੱਖ ਰਾਜ ਨੂੰ ਮਿਸਲਾਂ ਵਿੱਚ ਵੰਡ ਕੇ ਤੇ ਉਹਨਾਂ ਦੀ ਵਾਂਗਡੋਰ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਦੇ ਹੱਥ ਦੇ ਕੇ ਆਪਣਾ ਇਹ ਅਹਿਮ ਯੋਗਦਾਨ ਦੇ ਕੇ ਗਏ ਸਨ, ਕਿਉਂਕਿ ਇਹਨਾਂ ਕੰਮਾਂ ਕਰਕੇ ਹੀ ਸਿੱਖ ਰਾਜ ਦੀ ਨੀਂਹ ਰੱਖੀ ਗਈ ਸੀ। ਸਾਰੀਆਂ ਸਿੱਖ ਸੈਨਾਵਾਂ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਦੇ ਹੇਠ ਕੰਮ ਕਰਦੀਆਂ ਸੀ, ਪਰ ਪਰ ਸਿੱਖ ਰਾਜ ਨੂੰ ਬਾਰਾਂ ਮਿਸਲਾਂ ਵਿੱਚ ਵੰਡਿਆ ਗਿਆ ਸੀ ਤੇ ਸਾਰੀਆਂ ਮਿਸਲਾਂ ਨੂੰ ਅਲੱਗ-ਅਲੱਗ ਸਰਦਾਰ ਸੌਂਪੇ ਗਏ ਸਨ। ਲਗਭਗ ਜੇ ਗੱਲ ਕਰੀਏ ਤੇ ਉਸ ਟਾਈਮ ਬਾਰਾਂ ਸਰਕਾਰਾਂ ਕੰਮ ਕਰਦੀਆਂ ਸਨ, ਬਾਰਾਂ ਸਰਦਾਰ ਕੰਮ ਕਰਦੇ ਸਨ। ਪਰ ਜਦੋਂ ਵੀ ਕੋਈ ਬਾਹਰੀ ਹਮਲਾ, ਜਦੋਂ ਕੋਈ ਅਫਗਾਨਾਂ ਦਾ ਹਮਲਾ ਹੁੰਦਾ ਸੀ ਤੇ ਜੋ ਸਿੱਖ ਸੈਨਾਵਾਂ ਰਲ ਕੇ ਉਸ ਨੂੰ ਡਿਫੈਂਡ ਕਰਦੀਆਂ ਸਨ। ਰੂਲ ਇਹ ਬਾਰਾਂ ਮਿਸਲਾਂ ਅਲੱਗ-ਅਲੱਗ ਕਰਦੀਆਂ ਸਨ, ਪਰ ਬਾਹਰੀ ਹਮਲਿਆਂ ਨੂੰ ਰੋਕਣ ਦੇ ਲਈ ਇਹ ਸਾਰੀਆਂ ਸਿੱਖ ਮਿਸਲਾਂ ਇਕੱਠੀਆਂ ਹੋ ਕੇ ਕੰਮ ਕਰਦੀਆਂ ਸੀ। ਇਹਨਾਂ ਸਾਰੀਆਂ ਸਿੱਖ ਮਿਸਲਾਂ ਦੇ ਆਗੂਆਂ ਨੂੰ ਸਰਦਾਰ ਕਿਹਾ ਜਾਂਦਾ ਸੀ ਤੇ ਉਸ ਸਮੇਂ ਸਿੱਖ ਮਿਸਲਾਂ ਦਾ ਰਾਜ ਅੰਮ੍ਰਿਤਸਰ ਤੋਂ ਲੈ ਕੇ ਮੁਲਤਾਨ ਤੱਕ ਫੈਲਿਆ ਹੋਇਆ ਸੀ। ਤੇ ਇਸ ਤੋਂ ਬਾਅਦ ਸਤਾਰਾਂ ਸੌ ਬਾਹਠ ਈਸਵੀ ਵਿੱਚ ਅਹਿਮਦ ਸ਼ਾਹ ਅਬਦਾਲੀ ਦੇ ਹਮਲਿਆਂ ਤੋਂ ਬਾਅਦ ਸਿੱਖ ਮਿਸਲਾਂ ਵਿੱਚ ਲਾਹੌਰ ਨੂੰ ਲੈ ਕੇ ਮਤਭੇਦ ਹੋਣੇ ਸ਼ੁਰੂ ਹੋ ਗਏ, ਕਿਉਂਕਿ ਉਸ ਸਮੇਂ ਜੋ ਸਿੱਖ ਸਿਆਸਤ ਦਾ ਸੈਂਟਰ ਪੁਆਇੰਟ ਲਾਹੌਰ ਮੰਨਿਆ ਜਾਂਦਾ ਸੀ ਤੇ ਹਰ ਇੱਕ ਸਿੱਖ ਮਿਸਲ ਚਾਹੁੰਦੀ ਸੀ ਕਿ ਲਾਹੌਰ ਉਸ ਦੇ ਕਬਜ਼ੇ ਵਿੱਚ ਹੋਵੇ। ਇਸ ਡਿਸਪਿਊਟ ਕਰਕੇ ਸਿੱਖ ਮਿਸਲਾਂ ਨੇ ਆਪਣੇ ਆਪਣੇ ਰਾਜ ਦੀ ਨਿਸ਼ਾਨਦੇਹੀ ਕਰਨੀ ਸ਼ੁਰੂ ਕਰ ਦਿੱਤੀ। ਉਹਨਾਂ ਨੇ ਇੱਕ ਦੂਜੇ ਨੂੰ ਢਾਹ ਲਾਉਣ ਲਈ ਆਪਸ ਵਿੱਚ ਹੀ ਹਮਲੇ ਕਰਨੇ ਸ਼ੁਰੂ ਕਰ ਦਿੱਤੇ ਤੇ ਆਪਣੀ ਮਿਸਲਾਂ ਦਾ ਵਿਸਥਾਰ ਕਰਨ ਦੇ ਲਈ ਉਹਨਾਂ ਨੇ ਇੱਕ ਦੂਜੇ ਦੀਆਂ ਮਿਸਲਾਂ ਦੇ ਉੱਤੇ ਕਬਜ਼ਾ ਕਰਨਾ ਸ਼ੁਰੂ ਕਰ ਦਿੱਤਾ ਤੇ ਆਪਣੀ ਹੋਂਦ ਨੂੰ ਬਰਕਰਾਰ ਰੱਖਣ ਦੇ ਲਈ ਇਹ ਸਿੱਖ ਮਿਸਲਾਂ ਇੱਕ ਦੂਜੇ ਤੇ ਹਮਲਾ ਕਰਦੀਆਂ ਰਹਿੰਦੀਆਂ। ਉਸ ਸਮੇਂ ਸਮੇਂ ਦੀ ਮੰਗ ਸੀ ਕਿ ਸਿੱਖ ਸੈਨਾਵਾਂ ਨੂੰ ਇੱਕ ਝੰਡੇ ਹੇਠ ਇਕੱਠਾ ਕੀਤਾ ਜਾਵੇ ਤੇ ਉਸ ਸਮੇਂ ਹੀ ਸਹੀ ਸਮੇਂ ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਈਜ਼ ਹੋਇਆ। ਉਹ ਸਤਾਰਾਂ ਸੌ ਅੱਸੀ ਈਸਵੀ ਵਿੱਚ ਗੁਜਰਾਂਵਾਲਾ ਵਿੱਚ ਜਨਮ ਲੈਂਦੇ ਹਨ ਤੇ ਉਹਨਾਂ ਨੂੰ ਅੱਗੇ ਜਾ ਕੇ ਕੌਮ ਸ਼ੇਰੇ ਪੰਜਾਬ ਦਾ ਖਿਤਾਬ ਵੀ ਦਿੰਦੀ ਹੈ। ਮਹਿਜ ਬਾਰਾਂ ਸਾਲ ਦੀ ਉਮਰ ਵਿੱਚ ਆਪਣੇ ਪਿਤਾ ਜੀ ਦੀ ਮੌਤ ਤੋਂ ਬਾਅਦ ਉਹਨਾਂ ਨੇ ਸੁਕਰਚੱਕੀਆ ਮਿਸਲ ਦੀ ਵਾਂਗਡੋਰ ਸੰਭਾਲੀ ਤੇ ਉਹ ਬਹੁਤ ਹੀ ਜ਼ਿਆਦਾ ਸ਼ਸਤਰ ਵਿੱਦਿਆ ਵਿੱਚ ਨਿਪੁੰਨ ਸੀ ਤੇ ਕੋਈ ਵੀ ਯੋਧਾ ਉਹਨਾਂ ਦੇ ਅੱਗੇ ਹਾਰ ਜਾਂਦਾ ਸੀ। ਤੇ ਆਪਣੀ ਬਰੇਵਰੀ ਦਾ ਸਬੂਤ ਉਹਨਾਂ ਨੇ ਸਤਾਰਾਂ ਸੌ ਨੜਿਨਵੇਂ ਈਸਵੀ ਵਿੱਚ ਦਿੱਤਾ, ਜਦੋਂ ਉਹਨਾਂ ਨੇ ਭੰਗੀ ਮਿਸਲ ਤੋਂ ਲਾਹੌਰ ਨੂੰ ਜਿੱਤ ਕੇ ਆਪਣੀ ਮਿਸਲ ਵਿੱਚ ਸ਼ਾਮਲ ਕਰ ਲਿਆ। ਲਾਹੌਰ ਉੱਤੇ ਕਬਜ਼ਾ ਕਰਨ ਤੋਂ ਬਾਅਦ ਨਾ ਜੋ ਸ਼ੁਕਰਚੱਕੀਆ ਮਿਸਲ ਨੂੰ ਬਹੁਤ ਹੀ ਜ਼ਿਆਦਾ ਰੈਵਨਿਊ ਆਉਣ ਲੱਗ ਪਿਆ ਸੀ, ਕਿਉਂਕਿ ਜੋ ਲਾਹੌਰ ਸੀ ਉਹ ਸੈਂਟਰਲ ਪੁਆਇੰਟ ਸੀ ਸਿੱਖ ਰਾਜ ਦਾ ਤੇ ਉੱਥੋਂ ਜਦੋਂ ਟਰੇਡ ਹੁੰਦਾ ਸੀ ਤੇ ਸਭ ਤੋਂ ਜ਼ਿਆਦਾ ਫਾਇਦਾ ਉਸ ਮਿਸਲ ਨੂੰ ਹੀ ਹੁੰਦਾ ਸੀ। ਹੌਲੀ ਹੌਲੀ ਸਾਰੀਆਂ ਮਿਸਲਾਂ ਨੂੰ ਜਿੱਤ ਕੇ ਅਠਾਰਾਂ ਸੌ ਇੱਕ ਈਸਵੀ ਵਿੱਚ ਜਦੋਂ ਸਾਰੀਆਂ ਮਿਸਲਾਂ ਨੂੰ ਇੱਕ ਝੰਡੇ ਹੇਠ ਲੈ ਆਂਦਾ ਤਾਂ ਉਹਨਾਂ ਨੇ ਲਾਹੌਰ ਨੂੰ ਆਪਣੀ ਰਾਜਧਾਨੀ ਘੋਸ਼ਿਤ ਕਰ ਦਿੱਤਾ ਤੇ ਜੋ ਸਾਰਾ ਸਾਮਰਾਜ ਲਾਹੌਰ ਵਿੱਚ ਬੈਠ ਕੇ ਆਪਣਾ ਚਲਾਉਣ ਲੱਗ ਪਏ।
ਅਨਪੜ੍ਹ ਹੋਣ ਦੇ ਬਾਵਜੂਦ ਉਹ ਬਹੁਤ ਹੀ ਵਿਜ਼ਨਰੀ ਇਨਸਾਨ ਸਨ। ਉਹਨਾਂ ਦੇ ਦਰਬਾਰ ਵਿੱਚ ਸਾਰੇ ਧਰਮਾਂ ਦੇ ਲੋਕ ਕੰਮ ਕਰਦੇ ਸੀ। ਇਕੱਲੇ ਹਿੰਦੂ ਸਿੱਖ ਹੀ ਨਹੀਂ, ਬਲਕਿ ਮੁਸਲਮਾਨ ਵੀ ਤੇ ਇਟਾਲੀਅਨ ਤੇ ਯੂਰਪੀਅਨ ਲੋਕ ਵੀ ਉਹਨਾਂ ਦੇ ਦਰਬਾਰ ਵਿੱਚ ਕੰਮ ਕਰਦੇ ਸੀ। ਉਹਨਾਂ ਨੇ ਆਪਣੀਆਂ ਸੈਨਾਵਾਂ ਨੂੰ ਪ੍ਰਫੁੱਲਤ ਕਰਨ ਦੇ ਲਈ ਸਭ ਤੋਂ ਪਹਿਲਾਂ ਇਟਾਲੀਅਨ ਕਮਾਂਡਰ ਤੇ ਯੂਰਪੀਅਨ ਕਮਾਂਡਰ ਨੂੰ ਹਾਇਰ ਕੀਤਾ, ਜਿਨ੍ਹਾਂ ਨੇ ਸਿੱਖ ਸੈਨਾਵਾਂ ਨੂੰ ਨਵੀਆਂ ਟੈਕਟਿਕਸ ਦੀਆਂ ਸਿੱਖਿਆਵਾਂ ਦਿੱਤੀਆਂ ਤੇ ਯੁੱਧ ਅਭਿਆਸ ਵਿੱਚ ਇੰਨਾ ਕੁ ਨਿਪੁੰਨ ਕਰ ਦਿੱਤਾ। ਪਹਿਲਾਂ ਪੰਜਾਬ ਦੇ ਵਿੱਚ ਬਾਹਰੀ ਹਮਲੇ ਹੁੰਦੇ ਸੀ ਤੇ ਪਹਿਲੀ ਵਾਰ ਇਹ ਦੇਖਿਆ ਗਿਆ ਸੀ ਕਿ ਜਦੋਂ ਪੰਜਾਬ ਦੀਆਂ ਸੈਨਾਵਾਂ ਨੇ ਬਾਹਰੀ ਹਮਲੇ ਕਰਨ ਵਾਲੀਆਂ ਸੈਨਾਵਾਂ ਨਾਲ ਅਫਗਾਨਾ ਤੱਕ ਜਾ ਕੇ, ਅਫਗਾਨਿਸਤਾਨ ਤੱਕ ਜਾ ਕੇ ਹਮਲਾ ਕੀਤਾ ਤੇ ਉੱਥੇ ਜਾ ਕੇ ਜਿੱਤ ਹਾਸਲ ਕੀਤੀ। ਮਾਡਰਨ ਟੈਕਟਿਕਸ ਨੂੰ ਯੂਜ਼ ਕਰਕੇ ਮਹਾਰਾਜਾ ਰਣਜੀਤ ਸਿੰਘ ਨੇ ਪਹਿਲੀ ਵਾਰ ਇਹ ਸਾਬਤ ਕੀਤਾ ਕਿ ਸਾਡੇ ਦੇਸ਼ ਤੇ ਹਮਲੇ ਬਾਹਰੋਂ ਹੁੰਦੇ ਰਹੇ ਹਨ ਤੇ ਪਹਿਲੀ ਵਾਰ ਕੋਈ ਇਹੋ ਜਿਹਾ ਰਾਜਾ ਹੋਇਆ ਜਿਸ ਨੇ ਆਪਣੇ ਦੇਸ਼ ਦੇ ਵਿੱਚੋਂ ਦੂਜੇ ਦੇਸ਼ ਉੱਤੇ ਹਮਲਾ ਕੀਤਾ, ਅਫਗਾਨਾਂ ਨੂੰ ਜਾ ਕੇ ਹਰਾਇਆ, ਕਿਉਂਕਿ ਹਮੇਸ਼ਾ ਅਫਗਾਨਿਸਤਾਨ ਤੋਂ ਇੱਧਰ ਇੰਡੀਆ ਵੱਲ ਨੂੰ ਹੀ ਹਮਲੇ ਹੁੰਦੇ ਰਹੇ ਹਨ। ਪਹਿਲੀ ਵਾਰ ਜੋ ਹਵਾਵਾਂ ਦੇ ਰੁੱਖ ਸੀ ਉਹ ਪੁੱਠੇ ਚੱਲੇ ਸੀ ਤੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਅਫਗਾਨਿਸਤਾਨ ਤੇ ਹਮਲਾ ਕੀਤਾ ਤੇ ਉਸ ਦੀ ਵੀ ਜਿੱਤ ਹਾਸਲ ਕੀਤੀ। ਉਹਨਾਂ ਦੇ commander supreme commander Hari Singh Nalwa ਸੀ, ਜਿਨ੍ਹਾਂ ਦੀ ਮਦਦ ਨਾਲ ਉਹਨਾਂ ਨੇ ਕਸ਼ਮੀਰ ਨੂੰ ਵੀ ਜਿੱਤਿਆ, ਅਫਗਾਨਿਸਤਾਨ ਨੂੰ ਵੀ ਜਿੱਤਿਆ, ਪੇਸ਼ਾਵਰ ਨੂੰ ਵੀ ਜਿੱਤਿਆ ਤੇ ਇਹ ਜਿੱਤਾਂ ਉਹਨਾਂ ਨੇ ਅਠਾਰਾਂ ਸੌ ਅਠਾਰਾਂ, ਅਠਾਰਾਂ ਸੌ ਉੱਨੀ ਤੇ ਅਠਾਰਾਂ ਸੌ ਤੇਈ ਦੇ ਵਿੱਚ ਜਿੱਤੀਆਂ ਸੀ। ਉਹਨਾਂ ਨੇ ਇਕੱਲਾ ਅਫਗਾਨਿਸਤਾਨ ਤੇ ਕਸ਼ਮੀਰ ਉੱਤੇ ਹੀ ਨਹੀਂ, ਬਲਕਿ ਤਿੱਬਤ ਅਤੇ ਗਿਲਗਿਤ ਉੱਤੇ ਵੀ ਕਬਜ਼ਾ ਕੀਤਾ। ਪਹਿਲੀ ਵਾਰ ਵੇਖਿਆ ਗਿਆ ਸੀ ਕਿ ਪੰਜਾਬ ਦੀਆਂ ਸੈਨਾਵਾਂ ਸਤਲੁਜ ਤੋਂ ਪਾਰ ਵੀ ਆਪਣਾ ਰਾਜ ਚਲਾ ਰਹੀਆਂ ਸਨ। ਇਹਨਾਂ ਚੀਜ਼ਾਂ ਨੂੰ ਦੇਖ ਕੇ ਜੋ ਨਾ ਬ੍ਰਿਟਿਸ਼ ਫੋਰਸਾਂ ਸੀ, ਜਿਨ੍ਹਾਂ ਦੇ ਇੰਡੀਆ ਦੇ ਉੱਤੇ ਕਬਜ਼ਾ ਸੀ, ਉਹ ਦੇਖ ਕੇ ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਨਾਲ ਸੰਧੀ ਕੀਤੀ, ਤੁਸੀਂ ਸਤਲੁਜ ਦੇ ਰਿਵਰ ਤੋਂ ਪਾਰ ਨਹੀਂ ਆਉਣਾ ਤੇ ਅਸੀਂ ਤੁਹਾਡੇ ਵੀ ਟੈਰੀਟਰੀ ਵਿੱਚ ਦਾਖਲ ਨਹੀਂ ਹੁੰਦੇ। ਤੇ ਮਹਾਰਾਜਾ ਰਣਜੀਤ ਸਿੰਘ ਨੇ ਉਸ ਸਮੇਂ ਲਾਹੌਰ ਦੀ ਸੰਧੀ ਇਹ ਕੀਤੀ ਕਿ ਮੈਂ ਤੁਹਾਡੇ ਰਾਜ ਵਿੱਚ ਨਹੀਂ ਜਾਂਦਾ ਤੇ ਤੁਸੀਂ ਮੇਰੇ ਰਾਜ ਵਿੱਚ ਨਹੀਂ ਆਉਣਾ। ਤੇ ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ ਬਹੁਤ ਹੀ ਪ੍ਰਫੁੱਲਤ ਰਾਜ ਸੀ। ਬਾਹਰੀ ਲੋਕ ਇੱਥੇ ਕੰਮ ਕਰਨ ਆਉਂਦੇ ਸਨ। ਐਜੂਕੇਸ਼ਨ ਸਿਸਟਮ ਇੰਨਾ ਹੀ ਵਧੀਆ ਜ਼ਿਆਦਾ ਸੀ ਕਿ ਹਰੇਕ ਗੁਰਦੁਆਰੇ, ਹਰੇਕ ਮੰਦਿਰ ਦੇ ਨਾਲ ਇੱਕ ਧਰਮਸ਼ਾਲਾ ਖੋਲ੍ਹੀ ਜਾਂਦੀ ਸੀ, ਜਿੱਥੇ ਕਿ ਬੱਚਿਆਂ ਨੂੰ ਵਿੱਦਿਆ ਦਿੱਤੀ ਜਾਂਦੀ ਸੀ। ਮਹਾਰਾਜਾ ਰਣਜੀਤ ਸਿੰਘ ਬੜੇ ਹੀ ਵਿਜ਼ਨਰੀ ਇਨਸਾਨ ਸੀ। ਉਹਨਾਂ ਨੇ ਆਪਣੇ ਰਾਜ ਨੂੰ ਅਫਗਾਨ ਅਤੇ ਚੀਨ ਤੱਕ ਫੈਲਾਉਣ ਦੀ ਬਜਾਏ ਉਹਨਾਂ ਨੇ ਆਪਣੇ ਰਾਜ ਦੀ ਜੋ ਸੀ ਨਾ ਕਰੰਸੀ ਨੂੰ ਵੀ ਬੜਾ ਜ਼ਿਆਦਾ ਸਟਰੋਂਗ ਕੀਤਾ ਸੀ। ਉਹਨਾਂ ਨੇ ਇਨਫਰਾਸਟ੍ਰਕਚਰ ਇੰਨਾ ਕੁ ਵਧੀਆ ਬਣਾਇਆ ਸੀ, ਰੋਡ ਬਣਾਏ, ਉਹਨਾਂ ਨੇ ਇੱਕ ਟ੍ਰੇਡ ਓਪਨ ਕੀਤਾ ਜਿਹੜਾ ਲਾਹੌਰ ਤੋਂ ਸ਼ੁਰੂ ਹੁੰਦਾ ਸੀ ਤੇ ਉਹਨਾਂ ਨੇ ਆਪਣਾ ਵਪਾਰ ਦੂਰ ਦੇਸ਼ਾਂ ਤੱਕ ਵੀ ਫੈਲਾਇਆ, ਜਿਹਦੇ ਨਾਲ ਸਿੱਖ ਰਾਜ ਨੂੰ ਬਹੁਤ ਹੀ ਜ਼ਿਆਦਾ ਰੈਵਨਿਊ ਹੋਇਆ। ਉਹਨਾਂ ਦੇ ਇਸ ਰੈਵਨਿਊ ਵਧਾਉਣ ਦੇ ਨਾਲ ਜੋ ਸੀ ਨਾ ਬਹੁਤ ਹੀ ਜ਼ਿਆਦਾ ਪੰਜਾਬ ਕੋਲ ਧਨ ਹੋ ਗਿਆ ਸੀ ਤੇ ਇਹ ਜੋ ਧਨ ਸੀ ਪੰਜਾਬ ਦੀ ਰੀੜ੍ਹ ਦੀ ਹੱਡੀ ਬਣ ਚੁੱਕਿਆ ਸੀ। ਜੋ ਪੰਜਾਬ ਦੀ ਕਰੰਸੀ ਸੀ ਸਾਰੇ ਦੇਸ਼ਾਂ ਦੇ ਨਾਲੋਂ ਉੱਪਰ ਜਾ ਚੁੱਕੀ ਸੀ ਤੇ ਮਹਾਰਾਜਾ ਰਣਜੀਤ ਸਿੰਘ ਦੇ ਇਹਨਾਂ ਯਤਨਾਂ ਦੇ ਕਰਕੇ ਹੀ ਇੱਕ ਸਿੱਖ ਰਾਜ ਸਫਲ ਰਾਜ ਸਥਾਪਿਤ ਕਰ ਸਕੇ ਸੀ। ਇੰਨੀ ਵੱਡੀ ਸ਼ਖਸੀਅਤ ਹੋਣ ਦੇ ਬਾਵਜੂਦ ਵੀ ਉਹਨਾਂ ਵਿੱਚ ਬਹੁਤ ਹੀ ਜ਼ਿਆਦਾ ਨਿਮਰਤਾ ਸੀ। ਉਹ ਹਰ ਇੱਕ ਧਰਮ ਦੇ ਅਸਥਾਨ ਦੇ ਉੱਤੇ ਅੱਗੇ ਜਾ ਕੇ ਝੁਕਦੇ ਸੀ। ਉਹਨਾਂ ਨੇ ਗੁਰਦੁਆਰਿਆਂ ਵਿੱਚ ਹੀ ਇਕੱਲਾ ਸੋਨਾ ਪੇਂਟ ਨਹੀਂ ਕੀਤਾ ਸੀ, ਉਹਨਾਂ ਨੇ ਬਲਕਿ ਸਗੋਂ ਮੰਦਰਾਂ ਨੂੰ ਵੀ ਸੋਨਾ ਪੇਂਟ ਕੀਤਾ ਸੀ। ਉਹਨਾਂ ਨੇ ਹੌਲੀ ਹੌਲੀ ਜੋ ਵੀ ਮੰਦਿਰ ਮਸਜਿਦਾਂ ਦਾ ਇੰਨਾ ਕੁ ਸਨਮਾਨ ਦਿੱਤਾ ਸੀ, ਉੱਥੇ ਇੰਨਾ ਕੁ ਧਨ ਦੌਲਤ ਲੁਟਾਇਆ ਸੀ, ਉਹਨਾਂ ਦਾ ਵਿਸਤਾਰ ਕੀਤਾ ਸੀ ਕਿ ਸਾਰੇ ਲੋਕ ਜੋ ਉਸ ਸਮੇਂ ਸਮਾਜ ਵਿੱਚ ਰਹਿੰਦੇ ਸੀ ਉਹਨਾਂ ਵਿੱਚ ਜਾਤਾਂ ਪਾਤਾਂ ਧਰਮ ਭੁੱਲ ਕੇ ਮਹਾਰਾਜਾ ਰਣਜੀਤ ਸਿੰਘ ਜੀ ਦੀ ਇੱਜ਼ਤ ਕਰਨ ਲੱਗ ਪਏ ਸੀ।
ਉਸ ਸਮੇਂ ਕੋਈ ਵੀ ਕਾਸਟ ਸਿਸਟਮ ਨਹੀਂ ਸੀ, ਨਾ ਹੀ ਕੋਈ ਸਿੱਖ ਧਰਮ ਨੂੰ ਪਹਿਲ ਦਿੱਤੀ ਜਾਂਦੀ ਸੀ, ਨਾ ਕਿ ਹਿੰਦੂ ਧਰਮ ਨੂੰ ਦਿੱਤੀ ਜਾਂਦੀ ਸੀ, ਨਾ ਕਿ ਮੁਸਲਮਾਨ ਨੂੰ। ਸਭ ਧਰਮਾਂ ਨੂੰ ਬਰਾਬਰ ਵੰਡਿਆ ਜਾਂਦਾ ਸੀ। ਤੇ ਮਹਾਰਾਜਾ ਰਣਜੀਤ ਸਿੰਘ ਜੀ ਦੇ ਸਮੇਂ ਜ਼ੀਰੋ ਪਰਸੈਂਟ ਕ੍ਰਿਮੀਨਲ ਰੇਟ ਸੀ, ਕਿਉਂਕਿ ਉਸ ਸਮੇਂ ਸਭ ਤੋਂ ਵੱਡੀ ਸਜ਼ਾ ਸੀ ਦੇਸ਼ ਨਿਕਾਲਾ। ਉਹ ਇੰਨਾ ਕੁ ਉੱਨਤ ਅਤੇ ਪ੍ਰਫੁੱਲਤ ਰਾਜ ਸੀ ਕਿ ਮਹਾਰਾਜਾ ਰਣਜੀਤ ਸਿੰਘ ਜਿਹਨੂੰ ਵੀ ਦੇਸ਼ ਨਿਕਾਲਾ ਦੀ ਸਜ਼ਾ ਦੇ ਦਿੰਦੇ ਸੀ, ਉਸ ਨੂੰ ਸਭ ਤੋਂ ਵੱਡਾ ਪਛਤਾਵਾ ਹੁੰਦਾ ਸੀ, ਕਿਉਂਕਿ ਉਸ ਸਮੇਂ ਦਾ ਮਹਾਰਾਜਾ ਰਣਜੀਤ ਸਿੰਘ ਦਾ ਜੋ ਦੇਸ਼ ਸੀ, ਪੰਜਾਬ ਸੀ, ਰਾਜ ਸੀ, ਉਹ ਸਭ ਦੇਸ਼ਾਂ ਤੋਂ ਉੱਪਰ ਸੀ। ਉਸ ਦੀ ਕਰੰਸੀ ਸਭ ਤੋਂ ਉੱਤੇ ਸੀ। ਬਾਹਰਲੇ ਦੇਸ਼ਾਂ ਤੋਂ ਲੋਕ ਇੱਥੇ ਕੰਮ ਕਰਨ ਆਉਂਦੇ ਸੀ। ਬਾਹਰਲੇ ਦੇਸ਼ਾਂ ਦੇ ਜੋ ਲੋਕ ਸੀ, ਮੰਤਰੀ ਸੀ, ਉਹ ਇੱਥੋਂ ਦਾ ਐਜੂਕੇਸ਼ਨ ਸਿਸਟਮ ਦੇਖਣ ਆਉਂਦੇ ਸੀ, ਕਿਉਂਕਿ ਹਰੇਕ ਧਾਰਮਿਕ ਸਥਾਨ ਦੇ ਨਾਲ ਇੱਕ ਧਰਮਸ਼ਾਲਾ ਬਣਾਈ ਜਾਂਦੀ ਸੀ, ਜਿੱਥੇ ਨੌਜਵਾਨ ਸਿੱਖਾਂ ਨੂੰ, ਹਿੰਦੂਆਂ ਨੂੰ ਤੇ ਮੁਸਲਮਾਨਾਂ ਨੂੰ ਸਿੱਖਿਆ ਦਿੱਤੀ ਜਾਂਦੀ ਸੀ ਤੇ ਹਰ ਇੱਕ ਨੂੰ ਆਪਣੇ ਧਰਮ ਦਾ ਪ੍ਰਚਾਰ ਕਰਨ ਦੀ ਖੁੱਲ੍ਹ ਦਿੱਤੀ ਜਾਂਦੀ ਸੀ। ਕਿ ਉਹਨਾਂ ਦਾ ਰਾਜ ਹੁਣ ਦੂਰ ਦੂਰ ਤੱਕ ਫੈਲ ਚੁੱਕਿਆ ਸੀ ਤੇ ਉਹਨਾਂ ਦੇ ਰਾਜ ਦੀਆਂ ਧੂਮਾਂ ਵੀ ਪੱਛਮੀ ਦੇਸ਼ਾਂ ਤੱਕ ਪਹੁੰਚ ਚੁੱਕੀਆਂ ਸੀ। ਤੇ ਇਹਨਾਂ ਚੀਜ਼ਾਂ ਦੇ ਹੋਣ ਦੇ ਬਾਵਜੂਦ ਜਦ ਅਠਾਰਾਂ ਸੌ ਉਨਤਾਲੀ ਈਸਵੀ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਦੀ ਮੌਤ ਹੋ ਜਾਂਦੀ ਹੈ ਤੇ ਉਹਨਾਂ ਦੇ ਜੋ ਉੱਤਰਾਧਿਕਾਰੀ ਨੇ ਨਾ, ਬਹੁਤ ਹੀ ਕਮਜ਼ੋਰ ਸਾਬਿਤ ਹੁੰਦੇ ਹਨ। ਜੋ ਅੰਗਰੇਜ਼ ਗੌਰਮੈਂਟ ਸੀ, ਬ੍ਰਿਟਿਸ਼ ਈਸਟ ਇੰਡੀਆ ਕੰਪਨੀ ਸੀ, ਉਹ ਉਹ ਹੌਲੀ ਹੌਲੀ ਸੰਧੀਆਂ ਕਰਕੇ ਨਾ ਪੰਜਾਬ ਦਾ ਰਾਜ ਨੂੰ ਕਮਜ਼ੋਰ ਕਰ ਦਿੰਦੀ ਹੈ। ਤੇ ਪੰਜਾਬ ਰਾਜ ਨੂੰ ਕਮਜ਼ੋਰ ਕਰਨ ਪਿੱਛੇ ਇੱਕ ਹੋਰ ਵੱਡਾ ਅਹਿਮ ਯੋਗਦਾਨ ਇਹਨਾਂ ਦੇ ਉੱਤਰਾਧਿਕਾਰੀ ਵੀ ਨਿਭਾਉਂਦੇ ਹਨ, ਕਿਉਂਕਿ ਉਹਨਾਂ ਵਿੱਚ ਆਪਸ ਵਿੱਚ ਡਿਸਪਿਊਟ ਪੈ ਜਾਂਦਾ ਹੈ ਕਿ ਮਹਾਰਾਜਾ ਰਣਜੀਤ ਸਿੰਘ ਜੀ ਦਾ ਉੱਤਰਾਧਿਕਾਰੀ ਮੈਂ ਹਾਂ, ਤੇ ਆਪਸੀ ਡਿਸਪਿਊਟ ਕਰਕੇ ਉਹ ਇੱਕ ਦੂਜੇ ਨਾਲ ਲੜਦੇ ਰਹਿੰਦੇ ਹਨ, ਜਿਨ੍ਹਾਂ ਦਾ ਫਾਇਦਾ ਗੋਰੀ ਸਰਕਾਰ ਚੱਕਦੀ ਹੈ। ਤੇ ਉਹ ਹੌਲੀ ਹੌਲੀ ਸਿੱਖਾਂ ਦੇ ਵਿੱਚ ਡਿਸਪਿਊਟ ਪੈਦਾ ਕਰਕੇ ਉਹਨਾਂ ਨੂੰ ਅਲੱਗ ਕਰਕੇ ਹੌਲੀ ਹੌਲੀ ਪੰਜਾਬ ਦੇ ਰਾਜਾਂ ਉੱਤੇ ਕਬਜ਼ਾ ਕਰਨਾ ਸ਼ੁਰੂ ਕਰ ਦਿੰਦੀ ਹੈ। ਜਦ ਅਠਾਰਾਂ ਸੌ ਪੰਤਾਲੀ, ਛਿਆਲੀ ਅਤੇ ਅਠਤਾਲੀ, ਉਣੰਜਾ ਦਾ ਸਿੱਖ ਐਂਗਲੋ ਵਾਰ ਹੁੰਦੇ ਹਨ, ਜਿਨ੍ਹਾਂ ਵਿੱਚ ਬਹੁਤ ਹੀ ਜ਼ਿਆਦਾ ਗਿਣਤੀ ਵਿੱਚ ਸਿੱਖ ਮਾਰੇ ਜਾਂਦੇ ਹਨ, ਕਿਉਂਕਿ ਸਿੱਖ ਇੱਕ ਦੂਜੇ ਨਾਲ ਗੱਦਾਰੀ ਕਰ ਲੈਂਦੇ ਹਨ। ਤਾਂ ਅਠਾਰਾਂ ਸੌ ਉਣੰਜਾ ਵਿੱਚ ਅਫੀਸ਼ੀਅਲ ਗੋਰੀ ਸਰਕਾਰ, British East India Company, Punjab ਰਾਜ ਨੂੰ ਆਪਣੇ ਰਾਜ ਵਿੱਚ ਸ਼ਾਮਲ ਕਰ ਲੈਂਦੀ ਹੈ ਤੇ ਮਹਾਰਾਜਾ ਦਲੀਪ ਸਿੰਘ ਨੂੰ ਬੰਦੀ ਬਣਾ ਕੇ ਇੰਗਲੈਂਡ ਲੈ ਜਾਇਆ ਜਾਂਦਾ ਹੈ ਤੇ ਕੋਹੀਨੂਰ ਹੀਰਾ ਵੀ ਉਹ ਆਪਣੇ ਨਾਲ ਲੈ ਕੇ ਚਲੀ ਜਾਂਦੀ ਹੈ। ਪਹਿਲਾਂ ਜੋ ਕੋਹੀਨੂਰ ਹੀਰਾ ਮਹਾਰਾਜਾ ਰਣਜੀਤ ਸਿੰਘ ਜੀ ਦੇ ਮੋਢੇ ਨਾਲ ਬੰਨਿਆ ਹੁੰਦਾ ਸੀ, ਉਹ ਗੋਰੀ ਸਰਕਾਰ ਨਾਲ ਲੈ ਕੇ ਚਲੀ ਜਾਂਦੀ। ਇਹ ਸੀ ਜੀ ਨਵਾਬ ਕਪੂਰ ਸਿੰਘ ਜੀ ਦੀ ਮੌਤ ਤੋਂ ਬਾਅਦ ਰਾਈਜ਼ ਆਫ ਮਹਾਰਾਜਾ ਰਣਜੀਤ ਸਿੰਘ ਅਤੇ ਸਿੱਖ ਮਿਸਲਾਂ ਦੇ ਜੋ ਵੀ ਡਿਸਪਿਊਟ ਹੋਏ ਸੀ, ਉਹਨਾਂ ਬਾਰੇ ਜਾਣਕਾਰੀ ਦਿੱਤੀ ਹੈ। ਤੇ ਅਗਲੀ ਵੀਡੀਓ ਵਿੱਚ ਮੈਂ ਆਪਣੇ ਸਿੱਖ ਮਿਸਲਾਂ, ਕਿਹੜੀ ਕਿਹੜੀ ਮਿਸਲ ਹੋਈ ਸੀ ਤੇ ਕਿਹੜੀ ਕਿਹੜੀ ਮਿਸਲ ਨੇ ਸਭ ਤੋਂ ਪਹਿਲਾਂ ਪਤਨ ਹੋਇਆ, ਉਸ ਬਾਰੇ ਵੀਡੀਓ ਇੱਕ ਬਰੀਫ ਵਿੱਚ ਲੈ ਕੇ ਆਉਣ ਜਾ ਰਿਹਾ ਹਾਂ। ਕਿੰਨੀਆਂ ਸਿੱਖ ਮਿਸਲਾਂ ਹੋਈਆਂ ਸੀ, ਜੋ ਬਾਰਾਂ ਸਿੱਖ ਮਿਸਲਾਂ ਹੋਈਆਂ ਸੀ, ਉਹਨਾਂ ਦੇ ਨਾਮ ਤੇ ਉਹਨਾਂ ਦੀ ਜਾਣਕਾਰੀ ਤੇ ਕਿਹੜੇ-ਕਿਹੜੇ ਉਹਨਾਂ ਦੇ ਸਰਦਾਰ ਹੋਏ ਸੀ ਤੇ ਸਿੱਖ ਮਿਸਲਾਂ ਨੇ ਕਿਹੜੀ-ਕਿਹੜੀ ਮਿਸਲ ਨੇ ਇੱਕ ਦੂਜੇ ਨੂੰ ਆਪਣੇ ਵਿੱਚ ਮਿਲਾ ਲਿਆ ਤੇ ਅਖੀਰ ਵਿੱਚ ਜਦ ਸੁਕਰਚੱਕੀਆ ਮਿਸਲ ਨੇ ਸਾਰੀਆਂ ਮਿਸਲਾਂ ਨੂੰ ਆਪਣੇ ਵਿੱਚ ਮਿਲਾ ਲਿਆ ਤੇ ਇੱਕ ਸਿੱਖ ਰਾਜ ਦੀ ਸਥਾਪਨਾ ਹੋਈ, ਤੇ ਉਸ ਸਮੇਂ ਕਿਹੜੇ-ਕਿਹੜੇ ਸਿੱਖ ਮਿਸਲਾਂ ਦੇ ਕਿਹੜੇ-ਕਿਹੜੇ ਸਰਦਾਰ ਸੀ, ਸਾਰੀ ਜਾਣਕਾਰੀ ਮੈਂ ਅਗਲੀ ਵੀਡੀਓ ਵਿੱਚ ਲੈ ਕੇ ਆ ਰਿਹਾ ਹਾਂ। ਤੇ ਜਰੂਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਹੈ ਤੇ ਇਸ ਨੂੰ ਸ਼ੇਅਰ ਵੀ ਕਰੋ ਤੇ ਲਾਈਕ ਵੀ ਕਰੋ।